ਉਹ ਸਤਿ ਸ੍ਰੀ ਅਕਾਲ ਬੁਲਾ ਲੈ। ਹੈਂ, ਨਹੀਂ ਬਣਾਣੀ? ਇਹ ਕਮੈਂਟ 'ਚ ਰਾਏ ਦਿਆ ਜੀ ਵੀ ਸਤਿ ਸ੍ਰੀ ਅਕਾਲ ਨਹੀਂ ਬੰਦਾ ਬੁਲਾਉਣ ਦੇ ਬਾਰੇ ਜ਼ਰੂਰ ਰਾਏ ਦਿਆ ਜੀ ਵੀ ਇਹਨੂੰ ਇਤਿਹਾਸ।
ਹੋਰ ਆ ਗਏ ਇਧਰਲੇ ਪਾਸੇ। ਇੱਕ ਵਿਚਾਰਾ ਆਇਆ ਮੋਟਰਸਾਈਕਲ ਪੰਜਾਬ ਚੋਂ, ਅਗਲਾ ਦਿਨ ਮੋਟਰਸਾਈਕਲ ਕੋ ਨਹੀਂ ਲਾਇਆ, ਹਿਸਾਬ ਲਾ ਲੈ ਤੇ ਉਹ ਮੈਂ ਤੇ ਕੀ ਖੱਟ ਲੈ ਜਾਏਗਾ। ਚੱਲਦੀ ਨਹੀਂ ਇਹ ਇੱਥੇ ਆਪਣੇ ਵਾਲੀ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਅੱਜ ਦਾ ਜੀ ਇਹ ਆ ਜੀ, ਆਪਾਂ ਏਰੀਆ ਬਹੁਤ ਵੱਢਤਾ, ਤਕਰੀਬਨ ਦੋ ਦੋ ਸੌ ਵਿੱਘਾ ਵੱਢਤਾ ਮਸ਼ੀਨਾਂ ਨੇ, ਤੇ ਕਈ ਬੰਦੇ ਆਏ, ਉਹਨਾਂ ਨੇ ਅਜੇ ਤੱਕ ਕੱਟ ਵੀ ਨਹੀਂ ਲਾਇਆ, ਤੇ ਬਾਕੀ ਸੀਨ ਮੰਦੇ ਨੇ। ਤੇ ਇੱਧਰ ਜੈ ਸੂਰੀ ਜਾ ਰਹੇ ਨੇ, ਉਹ ਪਰਾਂ ਨੂੰ ਸਾਫ ਹੈ ਬਣ। ਗੱਲ ਸੁਣ ਰਿਹਾ, ਸਤਿ ਸ੍ਰੀ ਅਕਾਲ ਬੁਲਾ, ਇੱਧਰ ਆ। ਉਹ ਸਤਿ ਸ੍ਰੀ ਅਕਾਲ ਬੁਲਾ, ਇੱਧਰ ਆ, ਇੱਧਰ ਆ। ਇਹਦੇ ਕਮੈਂਟਾਂ ਪਰ ਰਾਏ ਦਿਓ ਵੀ ਇਹ ਬੰਦਾ ਭੱਜ ਲੱਗੇ ਅੱਗੇ ਜਾ ਕੇ ਇਹਦੇ ਬਾਰੇ। ਸਤਿ ਸ੍ਰੀ ਅਕਾਲ ਬੁਲਾ ਲੈ, ਵੀਡੀਓ 'ਚ ਨਹੀਂ ਆਣਾ, ਕੋਈ ਬਾਤ ਨਹੀਂ। ਹਾਂ ਜੈ ਸ੍ਰੀ, ਗੱਲ ਤਾਂ ਸੁਣ। ਆਹ ਵੇਖੋ ਜੀ ਐਮਪੀ ਦੇ ਬੱਚੇ, ਦੇਖੋ ਕਿੱਦਾਂ ਚੜ੍ਹਨ ਦੇ। ਓਏ ਨਹੀਂ ਓਏ, ਗਿਰ ਪੜਾ ਫੜਾ, ਓਏ ਇੱਧਰ ਪਤਾ नहीं कहाँ कहाँ से आ जाते हैं। कौन सा गांव तुम्हारा? कौन सा गांव?
बेटी खेड़ी।
हाँ,
बेटी खेड़ी।
इसको ज्यादा पता है। कौन सा गांव है?
बेटी खेड़ी।
अच्छा, इनका इनका बेटी खड़ी है।
हमारा बेटी।
पता है बेटा बात क्या है, ऊपर से गिर गए तो फिर कौन जिम्मेवार है? इसलिए नीचे बुला रहे हैं, नीचे उतरा, ऊपर गिर गिरने का डर है ना, ऊपर है इतना ऊंचे जा रहे, गिर गए तो फिर नीचे आ जाओ। ओ, ओ शंभू से ले लेना, शंभू से ले लेना, इधर बीच ही होगा। शंभू आए, ਇਹਨਾਂ ਨੂੰ ਦੇ ਦੀ ਥੋੜੇ ਥੋੜੇ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ? ਦਾਣੇ ਦੇ ਬਾਰੇ ਮੌਜ ਲੱਗੀ ਇਹਨਾਂ ਨੂੰ।
ਵਧੀਆ
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਈ ਤੂੰ ਕੱਟੇ ਨਾਲ ਬੁਲਾਣੀ ਪੈਂਦੀ।
ਕਿ ਕਿਵੇਂ
ਉਧਰ ਪੈਸੇ ਲੈ ਕੇ ਆਇਆ, ਡੀਜ਼ਲ ਲੈ ਕੇ ਆਣਾ ਹੈ।
ਧੂੜ ਕੱਟਾ ਹੈਗਾ, ਸਤਿ ਸ੍ਰੀ ਅਕਾਲ ਕੀ ਬੁਲਾਈ।
ਬੱਬੂ ਬਾਜੀ ਹੋਰੀ ਕਰਲਾ ਰਹੇ ਨੇ ਪੈਸਾ ਪਿੱਛੇ, ਡੀਜ਼ਲ ਦੇ ਪਿੱਛੇ ਕਰਲਾਟ।
ਹਾਂ, ਸਕੂਲ ਪਿਆ ਇੱਕ ਦੋ ਬੈਲਟ ਲੈ ਕੇ ਆਣੀ, ਬੈਰਿੰਗ ਲੈ ਕੇ ਆਣਾ ਹੈ।
ਦੇਖੋ ਇੰਨਾ ਮਿੰਨਤਾਂ ਕਰ ਕਰਕੇ ਸਾਨੂੰ ਪੈਸੇ ਲੈਣੇ ਪੈਂਦੇ ਆ।
ਉਹ ਆਇਆ ਯਾਰ ਜਲਦੀ, ਫਿਰ ਮਾਰਕੀਟ ਬੰਦ ਹੋ ਜਾਏਗੀ।
ਕੱਪੜਿਆਂ ਵਾਲੀ।
ਆ ਜਾ, ਆ ਜਾ ਜਲਦੀ।
ਬੱਬੂ ਕਿਵੇਂ, ਮੈਨੂੰ ਲੱਗਦਾ ਉਧਾਰੇ ਲੈਣੇ ਪੈਸੇ ਕਿ ਉੱਦਾਂ ਆਪਣੇ ਬਚਦੇ ਨੇ?
ਹਾਂ, ਸਤਿ ਸ੍ਰੀ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ।
ਨਹੀਂ, ਆਪਾਂ ਉਧਾਰੇ ਲੈਣੇ ਆ ਕਿ ਆਪਣੇ ਬਚਦੇ ਆ?
ਇਹ ਅਦਾਰਿਆਂ ਵਾਲੀ ਗੱਲ ਹੀ ਹੈ।
ਉਧਾਰੇ ਆਪਾਂ ਜੀ ਹੁਣ ਇਹਨਾਂ ਕੋਲੋਂ ਉਧਾਰ ਮੰਗ ਰਹੇ ਆ, ਉਧਾਰ ਸਾਨੂੰ ਪੈਸੇ ਦੇ ਦਿਓ ਡੀਜ਼ਲ ਵਾਸਤੇ, ਉਧਾਰ ਵੀ ਨਹੀਂ ਦਿੰਦੇ ਪਏ ਸਾਨੂੰ।
ਹਾਂ।
ਤੁਹਾਨੂੰ ਆਵਾਜ਼ ਤੋਂ ਪਤਾ ਲੱਗ ਹੀ ਗਿਆ ਨਾ ਮੰਗ ਰਹੇ, ਸਾਡੇ ਕੋਈ ਬਚਦੇ ਹੀ ਨਹੀਂ ਦੇ ਰਹੇ ਬੰਦੇ, ਤੇ ਆਪਾਂ ਨੂੰ ਉਧਾਰ ਕਿੱਥੋਂ ਦੇ ਦੇਣਗੇ? ਆਹ ਕੰਬਲ ਇਕੱਠੇ ਕਰ ਲੈ ਓ ਪੰਮਿਆ, ਕੰਬਲ ਇਕੱਠੇ ਕਰ ਲੈ, ਧੂੜ ਡਾਈ ਆ ਸਾਰਿਆਂ ਵਿੱਚ ਵੜਨੀ।
ਨਹੀਂ ਸੌਂ ਜਾਣਾ, ਠੰਡ ਲੱਗਦੀ ਆ। ਤੇ ਅਸੀਂ ਵੇਖ ਕੇ ਆਏ ਜੀ, ਇੱਥੇ ਪੰਪ ਤੇ ਮਸ਼ੀਨਾਂ ਖੜੀਆਂ, ਪਿੰਡੋਂ ਆਈਆਂ ਜੀ ਕੰਬਾਈਨਾਂ, ਪਰਾਲੀ ਉੱਪਰ ਲੱਦੀ ਆ, ਕਟਰ ਵਗੈਰਾ ਮੋਟਰਸਾਈਕਲ ਉੱਪਰ ਲੱਦੇ ਆ, ਮਸ਼ੀਨਾਂ ਖੜੀਆਂ ਜੀ ਉਵੇਂ। ਅਜੇ ਤੱਕ ਵਿਚਾਰਿਆਂ ਨੇ ਕਟਰ ਵੀ ਨਹੀਂ ਲਾਇਆ, ਕਿਤੇ ਵੀ ਗੇੜਾ ਵੀ ਨਹੀਂ ਲਾਇਆ। ਅਸੀਂ ਜਾਂਦੇ ਜੀ ਉਹਨਾਂ ਦਾ ਹਾਲ ਚਾਲ ਪੁੱਛਣਾ। ਅਸੀਂ ਸੁਣਿਆ ਸਾਡਾ ਡਰਾਈਵਰ ਗਿਆ ਪੰਪ ਤੇ ਡੀਜ਼ਲ ਵਗੈਰਾ ਲੈਣ, ਤੇ ਉਹ ਸਾਨੂੰ ਗੱਲ ਕਰ ਰਿਹਾ ਸੀ ਕਿ ਉੱਥੇ ਮਸ਼ੀਨਾਂ ਆਈਆਂ ਖੜੀਆਂ, ਦਸ ਉਹਨਾਂ ਦਾ ਹਾਲ ਬੁਰਾ। ਆਪਾਂ ਚੱਲ ਕੇ ਦੇਖਦੇ ਹਾਂ ਜੀ, ਉਹਨਾਂ ਦਾ ਪਤਾ ਲੈਂਦੇ ਹਾਂ। ਤੇ ਜੇ ਨਹੀਂ ਵੀਰਾਂ ਨੇ ਕੋਈ ਕੰਮ ਕਰ ਕੋਈ ਵਗੈਰਾ ਕੋਈ ਲਾਇਆ ਕੱਟ, ਤਾਂ ਆਪਾਂ ਉਹਨਾਂ ਨੂੰ ਜ਼ਰੂਰ ਇੱਕ ਦਿਹਾੜੀ ਲਵਾਵਾਂਗੇ, ਕਿਉਂਕਿ ਇੱਥੇ ਜੇਕਰ ਮਸ਼ੀਨ ਇੱਥੇ ਚੱਲਦੀ ਆ ਚੱਲਦੀ ਆ ਜੇ ਦਸ ਹਜ਼ਾਰ ਦਾ ਕੰਮ ਕਰਦੀ, ਰੁਪਈਆ ਬਚਦਾ ਜੀ ਤਿੰਨ ਹਜ਼ਾਰ, ਦਸ ਹਜ਼ਾਰ ਮਗਰੋਂ ਤਿੰਨ ਹਜ਼ਾਰ ਕਮਾਈ ਆ। ਤਾਂ ਅਸੀਂ ਵੀ ਚੱਲ ਕੋਈ ਕੋਈ ਪੰਜ ਸੱਤ ਹਜ਼ਾਰ ਬਣ ਜੂਗਾ। ਤੇ ਉਹਨਾਂ ਦਾ ਪਤਾ ਲੈਂਦੇ ਜਾ ਕੇ, ਖਬਰ ਲੈਂਦੇ, ਤੇ ਉਹਨਾਂ ਨੂੰ ਆਪਾਂ ਉਹਨਾਂ ਨੂੰ ਜੀ ਕੰਮ ਦਿੰਨੇ ਕੋਈ ਜਿੰਨਾ ਵੀ ਆਪਣੇ ਕੋਲ ਨਿਕਲਿਆ। ਕੰਮ ਤਾਂ ਤਕਰੀਬਨ ਖਤਮ ਹੀ ਹੋ ਗਿਆ। ਇੱਕ ਦਾ ਦਿਨ ਲਵਾਵਾਂਗੇ ਜ਼ਰੂਰ ਵੀਰਾਂ ਦਾ। ਕਿਹੜੇ ਵੀਰ ਮੇਰੇ ਖੜੇ ਆ, ਅਸੀਂ ਅੱਜ ਚੱਲਿਆ ਹੁਣੇ ਪੰਪ ਤੇ। ਬੱਬੂ, ਮੈਂ ਤਾਂ ਉਹਨਾਂ ਨੂੰ ਉਹਨਾਂ ਨੂੰ ਲਵਾ ਦੇ ਇੱਕ ਦਾ ਦਿਨ।
ਉਹਨਾਂ ਨੂੰ ਲਵਾ ਦਈਏ, ਆਪਾਂ ਚੱਲਦੇ ਹਾਂ ਡੀਜ਼ਲ ਲੈਣ ਜਾਵਾਂਗੇ।
ਹਾਂ, ਹੋਰ ਕੀ। ਅਸੀਂ ਬਾਈ ਅਜੇ ਤੱਕ ਉਹਨਾਂ ਦੇ ਮੱਥੇ ਨਹੀਂ ਲੱਗੇ ਬੰਦਿਆਂ ਦੇ।
ਹਾਂ,
ਜਾ ਕੇ ਅਸੀਂ ਦੇਖਦੇ ਹਾਂ ਕਦੋਂ ਆਏ, ਕਿੱਥੋਂ ਆਇਆ, ਪੁੱਛਦੇ ਹਾਂ ਹਾਲ ਚਾਲ ਉਹਨਾਂ ਕੋਲੋਂ।
ਕਿੱਥੋਂ ਪੁੱਛਦੇ ਹਾਲ ਚਾਲ।
ਤੇ ਜੇ ਇੱਕ ਦਿਹਾੜੀ ਆ ਲੱਗੀ ਤਾਂ ਜ਼ਰੂਰ ਗੁੰਜਾਇਸ਼ ਕੱਢਦੇ ਲਾਉਣੇ ਆ।
ਓ ਖਤਮ ਹੈ।
ਇੱਧਰ ਆ ਗਏ ਨੇ ਏਜੰਟ ਸਾਹਿਬ, ਤੇ ਤੇਲ ਖੋਣੇ ਗੱਡੀ ਖੜੀ ਹੈ, ਏਜੰਟ ਸਾਹਿਬ ਦੇ ਘੂਮ ਰਿਹਾ।
मैं मैं एजेंट थोड़ी हूँ, वो शंभू एजेंट है।
ਹੋਰ ਕੌਣ ਹੈ ਤੂੰ? तू कौन है?
ਤੇਰੇ ਪੇ ਚੱਲ ਰਹੀ ਹੈ।
मैं तो दूसरा एजेंट उस गाड़ी का, उस गाड़ी बंद हो गया का अपना
इस ये देखो, ये एजेंट है, ये बोल रहा मैं उस गाड़ी का एजेंट हूँ।
कट गया वो। हाँ,
अब अब किसके अंडर में काट के आई गाड़ी?
ये वाले, ये वो दूसरे एजेंट शंभू वाले के।
हाँ, ये शंभू के अंडर में काट के आई है, सही बात है।
हाँ हाँ, वो आपके मुंह पे बोल के गया सुबह में।
चलो तीन भी अंडर लिखी, ठीक है, तीन सौ रुपया इन्होंने देना उसमें। ये बड़ा उसके अंडर में चल रही है ਜਿਹੜਾ ਤਿੰਨ ਵੀ ਗਾਉਣ ਕਿੰਨੇ ਸਾਢੇ ਤਿੰਨ ਵੱਢ ਗਏ, ਕਿੰਨੇ ਜੈ ਸਰਿਆ ਤੇ ਕਿੰਨੇ ਤਿੰਨ ਵੱਢ ਗਏ ਜੀ।
ਕਿਹੜਾ?
ਮਾੜਾ ਸਤਿ ਸ਼੍ਰੀ ਅਕਾਲ ਤਾਂ ਬੁਲਾ ਲੈ, ਮੂੰਹ ਲਾ ਕੇ ਬੁਲਾ ਕੇ, ਮੂੰਹ ਨੂੰ ਤੈਨੂੰ ਕੀ ਲੱਗਾ?
ਸਤਿ ਸ੍ਰੀ ਅਕਾਲ। ਬਸ ਐ ਮੂੰਹ
ਨਹੀਂ ਮੂੰਹ
ਇਹ ਹਮੇਰ ਤਾਂ ਬੰਨੀ ਹੁੰਦਾ ਇਹ ਗਹਾਰੀ ਜਿਹੜੀ ਬੰਨੇ ਦਾ
ਵੇਖੀਏ ਲੈ।
ਐ
ਪਤਾ ਨਹੀਂ ਕੀ ਗੱਲ ਕਿਤੇ ਖਰਾਬ ਖਰੂਬ ਤਾਂ ਨਹੀਂ ਹੋ ਗਿਆ, ਸਾਨੂੰ ਖਾਣਾ ਨਹੀਂ ਪਈ।
ਮੂੰਹ ਬਈ ਖੰਘ ਬੜੀ ਆਂਦੀ ਹੈ ਯਾਰ ਮੈਨੂੰ, ਉਹ ਦੂਜੀ ਏ ਛੱਤ ਉਹ ਖੰਘ ਆਂਦੀ ਏ, ਅਲਰਜੀ ਏ ਖੰਘ ਦੀ, ਤਾਂ ਕਰਕੇ ਮੂੰਹ।
ਕਿਵੇਂ ਕੀ ਅਲਰਜੀ ਅਲਰਜੀ ਜਾਂ ਮੂੰਹ ਕੋਲ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ, ਬਸ ਤੇਰੀ ਛੁੱਟੀ ਹਾਂ ਵੀਰ ਜੀ, ਉਹਨਾਂ ਨੂੰ ਦੱਸੋ ਕਮੈਂਟਾਂ ਬਾਰੇ ਕਿੰਨਾ ਕੁ ਸੀਨ ਐਤਕੀ ਚੱਲ ਰਿਹਾ ਮਾਰੋ ਮਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਐਤਕੀ ਇੰਨਾ ਕੋਈ ਖਾਸ ਨਹੀਂ ਜ਼ਿਆਦਾ ਹੈਗਾ, ਹੋਰ ਧੱਕਾ ਹੀ ਹੈ, ਅੱਧੀ ਦਿਹਾੜੀ ਲੱਗਦੀ, ਅੱਧੀ ਦਿਹਾੜੀ ਵਿਹਲੇ ਰਹੀਦਾ।
ਅੱਛਾ, ਧੱਕਾ ਹੀ ਏ ਪੂਰੀ, ਜੇ ਪੂਰੀ ਲਾ ਲਈ ਤੇ ਫਿਰ ਠੀਕ ਨਹੀਂਗਾ।
ਫੇਰ ਤਾਂ ਉਹ ਨਜ਼ਾਰੇ ਆਏ ਨੇ।
ਅੱਛਾ, ਏਜੰਟ ਸਾਹਿਬ ਨੇ ਪੈਸੇ ਲੈ ਆ ਡੀਜ਼ਲ ਵਾਸਤੇ, ਵੇਖਦਾ ਕਿੰਨੇ ਇਕੱਠੇ ਕਰਕੇ ਲੈ ਆ।
ਤੇਰਾ ਦਾ ਗਿਆਰਾਂ
ਕਰੋ ਕਿੰਨੇ ਪੈਸੇ ਲੈ ਆਇਆ ਬਈ? ਇੱਕ ਪੰਜਾਹ ਦਾ ਨੋਟ ਲਿਆ, ਸੌ, ਡੇਢ ਸੌ,
ਦੋ ਸੌ ਢਾਈ ਸੌ ਤੇ
ਢਾਈ ਸੌ,
ढाई सौ और दो सौ
ਚੌਦਾਂ ਸਾਢੇ ਚੌਦਾਂ ਰੁਪਇਆ।
ਚੌਦਾਂ ਸੌ।
चौदह सौ और ये
इधर जी आ देखो, आ गेहूं निकाल रहा था गाड़ी से।
ਜਵਾਕ ਆ ਨਿੱਕਾ।
हाँ, गाड़ी से इन्होंने गेहूं निकाले ते हमारे गले लग रहा है।
कल कल मशीन हवा
देखो ये क्या हो रहा है, ये क्या हो रहा है, देख क्या कर रहा है।
और इतना तो काट दिया पर बीघा कम काटा है।
नहीं तो अभी बच्चा बच्चा अभी गेहूं निकालता है,
ले आया
सात तीन
अभी बच्चा है तू नहीं अभी ब- पहले एक मिनट, पहले सत श्री अकाल बुला।
मैं के जना बाय कई आना वाला नाम पूछ। सत श्री अकाल।
सत श्री अकाल।
सत श्री अकाल।
वो सोलह बीघा था सारा
हाँ, तू बच्चा दाने गेहूं निकाल रहा है।
हाँ हाँ
राहुल से बात हुई है।
और ये तो बच्चा इसको निकाल के दे रहा है।
यो कहीं बच्चों हाँ
ये जी इसको निकाल के दे रहा है, ये बोल रहा हमारा बचवा है।
हाँ
ਤੇ
हाँ
ਕਿੰਨੇ ਲਿਆ ਇਕੱਠੇ ਕਰਕੇ?
ਮੈਂ ਕਿਹਾ ਉਹਦੇ ਚ ਤੇਲ ਪਾਣਾ, ਇਹ ਰਾਤ ਨੂੰ ਚੱਲਣੀ ਏ, ਇਹ ਰਾਤ ਨੂੰ ਚੱਲਣੀ ਫਿਰ ਉਹ ਮੁੱਕ
चार सौ
ਕਿਹੜੀ
ਗਿਆ।
ले तो दे यार था
ਰਾਤ ਨੂੰ ਚੱਲਣੀ ਕੋਈ?
ਉਹ ਆਪਣੇ ਵਾਲੀ ਉਹ ਮਥਾੜੂ
नहीं देता रे।
ਹਾਂ, ਲਿਆ ਕੇ ਦੇ ਯਾਰ ਪੈਸੇ ਇਕੱਠੇ ਕੁੱਠੇ ਕਰਕੇ, ਅਸੀਂ
कितना इक्कीस सौ।
और दोनों चला देते हैं गाड़ी इधर।
ਜਾਣਾ।
इधर दोनों नहीं चलेगी, एक ही चलाना।
हाँ
तुम्हारे अंडर में चला देंगे ये अभी।
कितना कितनी जगह इधर?
इधर सब टकरा दस एक बीघा हो जाएगा, दस बारह।
तो फिर दोनों गाड़ी चला देंगे, डीजल पाँच हजार की व्यवस्था कर ले।
अभी हाँ अभी कट जाएगा जल्दी में।
तो वो तुम्हारे अंडर में दोनों चल जाएगा। आ जा जा।
वही और यही तो सुबह
पांच हजार दे दे डीजल के लिए, आधा उसमें डाल देंगे उसमें।
ए म मत दे मत दे ई पे बदली दागा वो चाहे
हाँ
मत पाँच हजार कौन नहीं आया।
वो मारो ले
काहे के लिए मत दो
कहा थी थोड़ी बार में तो की बात करो, थोड़ी बार में
दो हजार
पांच पांच
बाकी करो,
का
तीन हजार रुपये पड़ेंगे।
थोड़ी बार में तो शंभू के पास वही जाओ,
ਆਹੋ
दो हजार वो पड़ा, दो वो एक ये तीन हजार हो
थोड़ी बार में उन्हें महाराज बाबू खेत मारे तू तो या गाड़ी काटी ना एंट्री में कर लू चार रिकल
वो तार बैरिंग भी लेना बैरिंग
ਉਹ ਤਾਂ ਕਰ ਲਾਂਗੇ।
आज हेवर की आई चल रही एंट्री में कर लो।
ਇਹਨਾਂ ਇਹ ਰੋਲਾ ਚੱਲ ਰਿਹਾ, ਪੈਸੇ ਦਿੰਦਾ ਹੀ ਨਹੀਂ ਦਿੰਦਾ।
ਕੋਈ ਨਹੀਂ ਜੇ ਸਮਝਦਾ।
ਇਹਦੇ ਏਜੰਟ ਵਰਕ ਜ਼ਰੂਰ ਕਮੈਂਟ 'ਚ ਰਾਇ ਦਿਆ ਜੇ ਆਪਣੇ ਕਿੰਨਾ ਘੈਂਟ ਏਜੰਟ ਇਹ ਫਸ ਗਏ ਜੀ ਪਹਿਲੀ ਵਾਰ।
कही दे दई अनमे तो कही दे दई जा
ਵਾਲੇ ਤੂੰ
अरे मैं
कही दे दई जा
ਬਾਹਰ ਨਿਕਾਲ ਕੇ ਦੇ ਪੈਸਾ,
आराम कर जाते, चलो चल जाते
ਚਲ ਜਾ
आना थोड़ा दे दे
जा रहे हैं।
ਸੁੱਖਾ ਜਾਵੀਂ ਨਾਲ ਏ।
ਜਾਈ ਇਹਦੇ ਨਾਲ।
पैसा दीदा ना छह हजार
ਕਿੱਧਰ ਜਾ ਰਹਾ ਹੈ?
ਉਹ ਪੇ ਨਹੀਂ ਇਹ ਨਹੀਂ
ये ये क्या लेगा?
कहो छह हजार रुपया दीदा नहीं
ਇਹਦਾ ਇਹ ਇਹਦਾ ਇਹ ਕੰਮ ਨਹੀਂ ਆਇਆ, ਇਹਦਾ ਕੰਮ ਜਦੋਂ ਹੋਊਗਾ ਤੈਨੂੰ ਦੱਸਾਂਗੇ। ਇਹ ਤਾਂ ਪੈਸੇ ਇਹ ਜੀ ਹੁਣ ਪਿੰਡ 'ਚ ਜਾ ਰਿਹਾ ਮੰਗਣ ਪੈਸੇ, ਜਿੰਨਾ ਇਹਨੇ ਵੱਢੇ ਆ ਲਿਆਊਗਾ ਤੇ ਫਿਰ ਡੀਜ਼ਲ ਪਾਊਗਾ ਨਾ। ਛੋਕਿਆ ਹੈ पंगा मत लिया करो, उधर जाओ।
ਨਾ
यो तो रेस थोड़ी ना यार क्या छह हजार रुपया दीदा नहीं,
वो नहीं, वो रेस नहीं, ये मैं एक बार ब्लॉग बना रहा हूँ, उसके बाद जो तुम्हारे को पंगी आती कर लेना।
छह हजार रुपया दीदा नहीं डीजल का छह हजार रुपया
हाँ छे दे दी।
तेरा भी काटा तू चला दो हजार लेके
ਤੇ ਇੰਨਾ ਇੰਨਾ ਹਾਲ ਬੁਰਾ ਹੋ ਰਿਹਾ ਜੀ।
कहा मने वंदन नहीं दीदा राते।
ਉਹ ਪਿਛਾਂ ਜੀ ਮੈਂ ਉਹ ਕਰ ਤੂੰ ਕਰਾਂ, ਮੈਂ ਕਰੂੰਗਾ ਤੇਰੇ ਸੇ ਬਾਅਦ, ਦੋ ਮਿੰਟ ਰੁਕ ਜਾ। ਇੰਨਾ ਹਾਲ ਬੁਰਾ ਜੀ, ਹੁਣ ਸੋਲਾਂ ਵਿੱਘੇ ਥਾਂ ਆ, ਸਾਨੂੰ ਲੱਗਾ ਪਤਾ ਹੋਣਾ ਏਜੰਟ ਨੇ ਕਿਤੇ ਗੱਲ ਕੀਤੀ ਆ ਸਾਢੇ ਦਸ ਵਿੱਘਿਆਂ 'ਚ, ਤੇ ਉਹਨੂੰ ਆਂਦਾ ਅਸੀਂ ਆਖਿਆ ਯਾਰ ਇੰਨਾ ਥਾਂ ਤੇਰਾ ਇੱਕ ਜੋ ਕੈਮਰੇ ਦੇ ਵਿੱਚ ਸਰਚ ਕੀਤਾ ਤੇ ਮਥਾੜੂ ਆਪਣੀ ਚੱਲਦੀ ਹੈ, ਜੱਸੀ ਹੋਣੀ ਵੱਢ ਕੇ ਆਈ ਆ। ਜੱਸੀ ਮਸ਼ੀਨ ਵੇਖ ਲਓ, ਇਹ ਇਹ ਚਲਾਈ ਆਪਾਂ ਦਸ ਵਜੇ ਤੇ ਇਹ ਵੱਢ ਆ ਸਤਾਰਾਂ ਸਤਾਰਾਂ ਵਿੱਘੇ, ਸਤਾਰਾਂ ਅਠਾਰਾਂ ਅਠਾਰਾਂ ਵਿੱਘੇ ਵੱਢ ਕੇ ਦਸ ਵਜੇ ਚੱਲੀ ਜਾਣੀ ਮਸ਼ੀਨ ਬਹੁਤ ਟਾਈਮ ਖੜੀ ਰਹੀ ਆ। ਇਹਨੂੰ ਤਕਰੀਬਨ ਮੰਨ ਲਓ ਤੁਸੀਂ ਤਿੰਨ ਵਜੇ ਇਹ ਸਤਾਰਾਂ ਅਠਾਰਾਂ ਵਿੱਘੇ ਵੱਢ ਕੇ ਆ ਗਈ ਆ ਮਸ਼ੀਨ। ਉਹ ਮਥਾੜੂ ਵਜੇ ਚੱਲਦੀ ਪਈ ਜਦੋਂ ਅਠਾਰਾਂ ਵਿੱਘੇ ਨੂੰ ਸਵੇਰ ਦੀ ਚੱਲਦੀ ਆ। ਤੇ ਦੇਖ ਲਓ ਵੀ ਇੰਨਾ ਇਹ ਪੰਦਰਾਂ ਵਿੱਘੇ ਇਹਨੇ ਬੰਦੇ ਨੇ ਦਸਾਂ 'ਚ ਗੱਲ ਕੀਤੀ ਸਾਡੇ ਬਿਨਾਂ ਪੁੱਛੇ ਤੋਂ।
ਸਾਢੇ ਦਸਾਂ
ਹਾਂ, ਸਾਢੇ ਦਸਾਂ 'ਚ ਸਾਨੂੰ ਇਹਨੇ
ਪੂਰੀ ਆਉਂਦੀ ਹੈ, ਠੀਕ ਹੈ, ਥੱਲੂ ਆਵੇ ਥੱਲੂ ਹੈ।
ਸਾਨੂੰ ਇਹਨੇ ਇਹ ਗੱਲ ਦੱਸੀ ਨਹੀਂ ਕਿ ਦੂਜਾ
ਕਾਟਦਾ ਇਹਦੇ ਵਿੱਚ ਥੱਲਾ ਥੁੱਲਾ ਚੱਲ ਗਿਆ।
ਖੁੱਲਾ ਨਹੀਂ ਇਹ ਆਵੇ ਪਾਈ ਹੈ।
ਵੀ ਮੈਂ ਇੰਨੇ 'ਚ ਗੱਲ ਕੀਤੀ ਸੀ। ਜਦੋਂ ਮਾਲਕ ਨੂੰ ਪੁੱਛਿਆ ਵੀ ਇੰਨੀ ਜਗ੍ਹਾ ਆਂਦਾ ਮੈਂ ਇੰਨੇ- ਇਹ ਠੇਕਾ ਮਾਰਿਆ ਏਜੰਟ ਨਾਲ, ਸਾਨੂੰ ਉਹਨੇ ਗੱਲ ਨਹੀਂ ਦੱਸੀ ਇਹ ਬਾਰੇ। ਤੇ ਦੇਖੋ ਇਹਦੇ 'ਚ ਅਸੀਂ ਕੀ ਬਚਾ ਲਾਂਗੇ, ਸਵੇਰ ਦੀ ਮਸ਼ੀਨ ਚੱਲਦੀ ਆ ਤੇ ਵਿੱਘੇ ਕਿੰਨੇ ਵੜੀਚੇ ਆ। ਫਿਰ ਦੂਜੀ ਗੱਲ ਆ ਵੀ ਵਿੱਚੋਂ ਵਿੱਘਾਂ ਦੇ ਵੀ ਹੋਰ ਹੀ ਹੇਰਾ ਫੇਰੀ। ਇਹਨਾਂ ਬੰਦਿਆਂ ਨੂੰ ਇਹ ਨਹੀਂ ਹੈਗਾ ਇੱਧਰ ਦਿਆਂ ਨੂੰ ਕਿ ਆਪਣਾ ਵੀ ਤਕਰੀਬਨ ਵੀ ਆ, ਆਪਾਂ ਵੀ ਆਪਣੀ ਜ਼ਮੀਨ ਜਿੰਨੀ ਉਨੀ ਦੱਸੀਏ।
ਵਾਹ ਕਰਨ ਲੱਗ ਪਿਆ ਯਾਰ।
ਇਹਨਾਂ ਨੂੰ ਇਹ ਹੁੰਦਾ ਵੀ ਆਪਾਂ ਆਪਦਾ ਜਿੰਨੇ ਮਾ- ਵੱਜਦੇ ਮਾਰ ਲਈ, ਮੇਰੇ ਉਹ ਇੰਨੇ ਨੂੰ ਕੱਟ ਰਹੀ, ਇੰਨੇ ਨੂੰ। ਆਪਣੇ ਪੰਜਾਬ 'ਚ ਇਹ ਫਾਇਦਾ ਹੈ, ਜੇਕਰ ਆਪਣੇ ਬੰਦੇ ਕਿਸੇ ਦੀ ਕਿੰਨੀ ਜ਼- ਜ਼ਮੀਨ ਹੈਗੀ ਹੈ ਨਾ, ਉਹਨੇ ਤਕਰੀਬਨ ਉਨੀ ਦੱਸਣੀ ਆ। ਵੀ ਅੱਜ ਕੱਲ੍ਹ ਕੋਈ ਬੰਦਾ ਝੂਠ ਮਾਰ ਕੇ ਖੁਸ਼ ਨਹੀਂਗਾ, ਕੋਈ ਦੋ ਚਾਰ ਮਰਲਿਆਂ ਦੇ ਇੱਧਰ ਤੋਂ ਆ ਜਾਂਦਾ।
ਆਪਣੇ ਪੰਜਾਬ ਤੇ ਬਾਈ ਕਨਾਲ ਵੀ ਉੱਤੇ ਹੋਵੇਗੀ, ਉਹਦੇ ਵੀ ਪੈਸੇ ਦੇਣਗੇ।
ਹਾਂ ਹਾਂ, ਤੇ ਇਹ ਗੱਲ ਕੋਟੇ ਨਜ਼ਾਰਾ ਨਹੀਂਗਾ, ਉਹ ਦੱਸ ਕੇ ਵਢਾਉਂਦੇ ਆ ਕੋਟੇ ਰਾਜਸਥਾਨ ਏਰੀਏ 'ਚ।
ਕੋਟੇ ਕਹਿ ਹਾਂ ਕਹਿ ਕੇ ਕਹਿ ਕੇ ਕਹਿੰਦੇ ਆ ਕਿ ਬਾਈ ਦਸ ਵਿਗੇ ਆ, ਅੱਠਾਂ 'ਚ ਵਢਾਣੇ ਆ, ਵੱਢੋ ਕੇ ਖੁਸ਼ ਹੋ ਕੇ ਤੇ ਵੱਢ ਦਿੰਦੇ ਆ।
ਹਾਂ ਹਾਂ,
ਉਹ ਖੁਸ਼ੀ ਵੀ ਹੁੰਦੀ ਏ,
ਉਹਨਾਂ ਨੇ ਕਹਿ ਕੇ ਵ- ਦੱਸ ਦੇਣਾ ਵੀ ਇੰਨੇ ਇੰਨੇ ਵਿੱਘੇ ਦਾ ਇੰਨਾ ਹੀ ਵਢਾਉਣੇ ਆ ਮੈਂ।
ਖੁਸ਼ ਬੰਦਾ ਬੰਦਾ ਖੁਸ਼ ਹੋ ਕੇ ਵੱਢਦਾ।
ਹਾਂ, ਤੇ ਜਿਹੜੇ
ਸ਼ਾਮ ਨੂੰ ਸੱਠ ਸੱਤਰ ਪੈਂਹਠ ਵਿਗੇ ਵੱਢ ਜਾਂਦੀ ਏ।
ਤੇ ਜਿਹੜਾ ਐਮਪੀ ਵਾਲੇ ਨੇ, ਇਹਨਾਂ ਦਾ ਇਹਨਾਂ ਤਾਂ ਹਾਂ ਹਾਂ, ਇਹਨਾਂ ਭਾਵੇਂ ਨਾ ਫੋਨ ਤੋਂ ਹੀ ਕੱਢੀ ਜਾਓ, ਫੋਨ 'ਚ ਵਿਖਾਈ ਜਾਓ ਬ- ਇੰਨੇ ਹੈਗੇ ਆ ਨਾ ਜੀ।
ਇਹ ਤਾਂ ਸ਼ਰੇਆਮ ਮਾਰਦੇ, ਸ਼ਰੇਆਮ ਕਹਿ ਕੇ ਮਾਰਦੇ ਪਏ ਨੇ।
ਇਹਨਾਂ ਨੇ ਮੰਨਣਾ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜਾਏ, ਇਹਨਾਂ ਨੇ ਇਹ ਨਹੀਂ ਗੱਲ ਆਖਣੀ ਕਿ ਹਾਂ ਜੀ ਇੰਨੇ ਹੀ ਹੋਣਗੇ। ਬਈ ਇਹਨਾਂ ਨੂੰ ਝੂਠ ਨਾਲ ਝੂਠ ਤੇ ਮਤਲਬ ਹੈਗਾ ਵੀ ਜਿੰਨਾ ਵੱਜਦਾ ਮਾਰ ਲਓ ਬਸ। ਪੰਮਾ ਜਾਲੀ ਮਾਰ ਰਿਹਾ ਅੱਜ, ਪੰਮੇ ਦੱਸਦੇ ਆ ਕਿ ਇੰਜਨ ਚੱਲਿਆ ਸੌ ਤੇ ਵੀ। ਦੱਸ ਆਪਣੇ ਕਿਹੜਾ ਹੈਗਾ ਸੀਐਮ ਦੇ ਮਾਰੋ ਮਾਰ ਇੰਨੀ ਆ ਤੇ ਜਾਂ ਆਪਾਂ ਇੰਨੀ ਕਮਾਈ ਕਰ ਰਹੇ ਹਾਂ, ਤੁਸੀਂ ਅਹ, ਲੋ ਲੋ ਕਰਕੇ ਹੌਲੀ ਵੱਢ ਲਿਆ ਕਰੋ। ਇੱਕ ਬੱਚਾ ਉੱਪਰ ਲੱਗਾ ਆ, ਬੱਚਾ ਆ ਦੇਖੋ, ये गेहूं निकाल रहा, देखो अब बच्चा पार्टी देख रही है, कब तक गेहूं निकलेंगे तो हम लाएंगे। गेहूं निकालने आओ। हाँ, क्या लाएगा गेहूं का? क्या लोगे बच्चा?
दूंगा पैसे लेके सामान है।
हाँ, अच्छा, खाने पीने के लाओगे, ठीक है। ते तू क्या लाएगा गेहूं बेच के?
हम कुरकुरे लाएंगे।
क्या कुरकुरे? अच्छा चलो कोई बात नहीं, तुमने खाने के लिए लेना ना, फिर तो कोई बात नहीं, गेहूं निकाल लो। अगर तुमने पैसा रखना घर पे जोड़ना फिर नहीं।
हम हमारे खाने के लिए।
ਚਾਰ ਸੌ ਫਿਰ ਆਪਣਾ ਦਿਹਾੜੀ ਦੋਨੇ ਦੇ ਪਾਲ ਜਿਆਦੀ।
और वही गल और की।
ਚਾਰ ਸੌ ਤਾਂ ਦਾਣੇ ਹੁਣ ਲੈ ਗਿਆ ਤੇ ਚਾਰ ਸੌ ਤਾਂ ਸਵੇਰੇ ਲੈ ਗਿਆ, ਅੱਠ ਸੌ ਰੁਪਇਆ, ਅੱਠ ਸੌ ਰੁਪਇਆ ਤਾਂ ਆਪਾਂ ਨੂੰ ਨਹੀਂ ਬਚਾ।
हाँ अच्छा
ਮੈਂ ਡਰਮ ਜਿਹਾ ਭਰਾ ਜਾਂਦਾ ਡਰਮ ਜਿਹਾ ਭਰਾ
हाँ
ਹਾਂ
ਜਾਂਦਾ ਕੱਢ ਜਾਂਦੇ ਨੇ।
ਹਮ, ਇਹ ਤਾਂ ਹੈ। ਇਹ ਕਾ ਖੋਲੀ ਜਾਣਾ ਹੁਣ? ਬੱਬੂ ਦੀ ਵੀਡੀਓ ਚੜੀ ਪਈ ਹੋਣੀ ਹਨਾ ਵੀ ਬੰਦਾ ਸਾਡਾ ਫਰਾਰ ਹੋ ਗਿਆ ਮਸ਼ੀਨ ਛੱਡ ਕੇ ਰਾਤ ਨੂੰ।
ਹਾਂ ਹਾਂ
ਨਾਲ ਪੰਮੇ ਦੀ ਚੜੀ ਪਈ ਹੋਣੀ ਸੀ, ਨਾਲ ਇਹ ਵੀ ਜੈਸਵੀ ਦੇ ਵੀ, ਵੀ ਬੰਦੇ ਤਿੰਨੇ ਭੱਜ ਗਏ ਮਸ਼ੀਨ ਛੱਡ ਕੇ।
ਹੋਰ।
ਇਵੇਂ ਗੱਲ ਹੈ ਨਾ, ਹੌਲੀ ਬੋਲਾਂ ਨਾ। ਤੇ ਮੈਂ ਕਿਹਾ ਅਸੀਂ ਜਦੋਂ ਅਸੀਂ ਜੀ ਗਏ ਇੱਥੋਂ ਤਕਰੀਬਨ ਅਸੀਂ ਇੱਧਰ ਅਹ, ਮਸ਼ੀਨ ਦੂਸਰੀ ਪਿੱਛੇ ਗਏ ਸੀ ਤੇ ਪਿੱਛੋਂ ਸਲਾਹ ਨੂੰ ਕਰੀ ਫਿਰ ਭੱਜਣਾ ਅੱਜ। ਤੇ ਅਸੀਂ ਜਾ ਕੇ ਇਹਨਾਂ ਨੂੰ ਪੁੱਛਿਆ ਦੋਵਾਂ ਨੂੰ, ਤਿੰਨਾਂ ਨੂੰ, ਵੀ ਕਿਉਂ ਨਹੀਂ ਭੱਜੇ? ਇਹ ਕਿ ਵੀ ਆਂਦੇ ਮਸ਼ੀਨ ਕੱਲੀ ਰਹਿ ਜੇ ਤਾਂ ਨਹੀਂ ਭੱਜਿਆ। ਵੇਖੋ ਜੀ, ਬ- ਬੰਦਿਆਂ ਨੇ ਭੱਜਣਾ ਸੀ ਤੇ ਇਹਨਾਂ ਨਾਲ ਦੇ ਵਿੱਚ ਆ ਗਿਆ ਕਿ ਯਾਰ ਮਸ਼ੀਨ ਕੱਲੀ ਰਹਿ ਜੇ, ਇਸ ਕਰਕੇ ਨਹੀਂ ਭੱਜੇ, ਨਹੀਂ ਤੇ ਅਸੀਂ ਭੱਜ ਜਾਣਾ ਸੀ। ਵੀ ਜਾਣੀ ਕਿ ਤੁਸੀਂ ਅਸੀਂ ਆਂਦੇ ਆਪਣੇ ਕੰਮ ਕਿੰਨੇ ਨੇ ਮਸ਼ੀਨ ਦੇ? ਇੱਕ ਤਾਂ ਰੈਡੀਏਟਰ ਹਵਾ ਮਾਰਨੀ ਆ, ਤਸੱਲੀ ਨਾਲ ਕੱਢ ਦੇ ਵਿੱਚ ਗੰਦ ਹੈ, ਠੀਕ ਹੈ।
ਹੂੰ।
ਇੱਕ ਉਹ ਛਾਂ ਉਤਲਾ ਏਅਰ ਕੰਟਰ ਸਾਫ਼ ਕਰ ਦਿਓ ਤੇ ਇੱਕ ਜਿਹੜੇ ਪਹਿਲਾਂ ਵੱਡਾ ਉਹਨਾਂ ਗਰੀਸ ਰਹਿੰਦਾ, ਉਹਨਾਂ ਗਰੀਸ ਕਰ ਦਿਓ ਸਾਰੇ।
ਬਸ ਉਹ ਮੈਂ ਕਰਤੇ ਨੇ ਸਾਰੇ। ਬਸ ਉਹ ਰਹਿ ਗਿਆ, ਉਤਲਾ ਰਹਿ ਗਿਆ।
ਉਹਨਾਂ ਨੂੰ ਕਰ ਦੀ।
ਤੇ ਕੋਈ।
ਬਸ ਇੱਕ ਦੋ ਦਿਨ ਲੱਗਣੇ, ਉਹਦੇ ਬਾਅਦ ਆਪਾਂ ਗਏ ਪਿੰਡ ਨੂੰ। ਇਹ
दो डब्बा लिया जो चालीस रुपया दे दीजिए।
ਕੌਣ ਦੇਗਾ ਚਾਲੀ ਰੁਪਏ?
ये दे दे।
ਚਲ ਠੀਕ ਹੈ।
ਨਕਲੀ ਹੈ?
ਤੂੰ ਹੀ ਕੀ ਕਰਨਾ ਜੀ?
ਅਸਲੀ।
ये भैया दे दे डब्बा।
ਇਹਨਾਂ ਨੇ ਕਰ ਦੇ ਦੇ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ।
ਮੇਰੀ ਗੱਲ ਸੁਣ, दो साबुन लेके आना है और दानों में से, ठीक है?
ਤੇ ਤੁਸੀਂ ਸੁੱਖਾ ਕੀ ਕਰ ਰਿਹਾ ਜੇ? ਤੁਸੀਂ ਕੀ ਕਰ ਰਹੇ ਜੇ?
ਮੈਂ ਨਹਾਣਾ ਹੈ ਫਿਰ।
ਆਹ ਨਾੜ ਬੜਪਾ।
ਕੀ ਹੋ ਗਿਆ ਇਹਨਾਂ ਨੂੰ?
ਆ ਢਿੱਲੇ ਨੇ ਯਾਰ ਬੈਰਿੰਗ ਆ।
ਕਿੱਥੇ? ਹਾਂ ਹਾਂ,
ਆ ਢਿੱਲੇ ਨੇ।
ਇਹ ਨਹੀਂ ਟਾਇਰ ਹੋਣੇ। ਕੱਪ ਖੋਲਣ ਦਾ ਕੀ ਫਾਇਦਾ ਫਿਰ ਆਪਾਂ ਨੂੰ?
ਉਹ ਮੈਂ ਕਿਦਾਂ ਚੈੱਕ ਨਾ ਢਿੱਲਾ ਹੋਵੇ।
ਥੱਲਾ ਵੀ ਢਿੱਲਾ ਲਾ।
ਹੂੰ।
ਹਾਂ, ਕਲਾਵੀਂ
ਦੋ ਦੋ ਮਿੰਟ ਢਿੱਲੇ ਨੇ।
ਉਹਦਾ ਰਾਹ ਬਣਾਈ ਆ ਮਸ਼ੀਨ ਦਾ।
ਨਹੀਂ ਆ। ਚਿਕਨ ਵੀ ਢਿੱਲਾ ਮਾੜਾ, ਚਿਕਨ ਵੀ ਕਸਣ ਵਾਲਾ।
ਫਿਰ ਮਸ਼ੀਨ ਲਗਾ ਲਈ।
ਨਿਕਾਲ ਆ। ਮਸ਼ੀਨ ਆ ਗਈ ਆ ਸਾੜੂ ਵੱਢ ਕੇ। ਇਹ ਮਸ਼ੀਨ ਲੈ ਕੇ ਜਾਣੀ ਹੁਣ, ਇੱਧਰ ਵੱਢ ਰਹੇ ਆ ਤੇ ਜੱਸੀ ਵੀ ਹੋਣੀ ਆਈ ਆ। ਉਹ ਨਿਬੜ ਗਿਆ ਆਇਆ ਏ। ਹਾਂ, ਨਹੀਂ, ਉਧਰ ਨਿਬੇੜਾ। ਉਹ ਪਿੱਛੇ ਬੰਦਾ ਹੈਗਾ ਹੀ। ਚੱਲ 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 ਚੱਲ। ਰਾਤ ਨੂੰ ਦੋਵੇਂ ਚਲਾਉਣੀਆਂ ਮਸ਼ੀਨਾਂ ਵੀ। ਜੱਸੀ ਵੀ ਕੱਢ ਲਈ ਆਪਾਂ ਬਾਹਰ, ਇਹ ਵੀ ਚਲਾਉਣੇ ਅੱਜ। ਕੱਢ ਲੈ, ਕੱਢ ਲੈ। ਪੈਸੇ ਦੇ ਤੇ ਸੀ ਕੋਈ ਤਿੰਨ ਹਜ਼ਾਰ ਨਾਲ ਕੀ ਆਣਾ?
ਤਿੰਨ ਹਜ਼ਾਰ ਦਿੱਤਾ ਸੀ। ਉਹ ਬਾਹਰ ਜਾਊਂ ਬਸ, ਉਹ ਤਾਂ ਮੈਂ ਬਾਹਰ ਜਾਊਂਗਾ ਦੋ ਦਿਨ ਵਾਸਤੇ।
ਉਹਨਾਂ ਟਾਇਰ ਨਾਲ ਲੱਗਣਾ ਹੀ ਆ। ਕੀ ਬਾਹਰ ਆ? ਬਾਹਰ ਨਾ ਜਾਓ ਨਾ, ਪੈਸੇ ਦੇ ਕੇ ਜਾਈ। ਬਾਹਰ ਜਾਊ ਏ ਵੱਡਾ ਸਿਆਣਾ। ਉਹਨਾਂ ਜਾਣਾ ਨਹੀਂ ਅਸੀਂ ਪਿੰਡ, ਇਹ ਤੇਰੇ ਆਸ ਤੇ ਬੈਠੇ ਰਹਾਂਗੇ। ਉਹਨਾਂ ਇੱਥੇ ਜਾਣਾ ਨਹੀਂ ਕਿਤੇ ਵੀ, ਪੈਸੇ ਦੇ ਕੇ ਜਾ। ਉਹ ਹੁਣ ਕਿੱਥੇ ਚੱਲਿਆ? ਕਿੱਧਰ ਆ? ਜਿਹਨੇ ਦੀ ਸਿਫਤਾਂ ਕਰਦੇ ਨਾ ਬੰਦੇ ਦੀਆਂ, ਇਹ ਉਹ ਇਹ ਉਹ ਬੰਦਾ ਜਿਹਨੇ ਅੱਜ ਬੰਦੇ ਨੇ ਸਤਿ ਸ੍ਰੀ ਅਕਾਲ ਤੋਂ ਇਨਕਾਰ ਕਰਤਾ।
ਤੇਲ ਹੈਗਾ ਹੀ ਕੋਨੀ।
ਕੋਈ ਗੱਲ ਨਹੀਂ, ਤੇ ਕਮੈਂਟ 'ਚ ਜ਼ਰੂਰ ਰਾਏ ਦਿਆ ਜਿੰਦੇ ਬਾਰੇ।
ਔਰ ਤੇ ਤੇ ਤੇਲ ਵੇਖ ਕਿੰਨਾ ਕੁ ਹੋਇਆ ਹੈ।
ਐਸੇ ਰੋਕ ਕੇ ਵੇਖ ਲੈ ਮੋੜਿਆ ਏ। ਝੋਲੇ ਚੱਕੇ ਪਿੱਛੇ ਵੀ ਘੁੰਮ ਰਹਾ ਹੈ। ਭਾਗ ਜਾਓ। ਚਲਾਣੀ ਆ ਵੀ ਗੱਡੀ। ਮਿੰਤੀ ਕਰ ਵੀ ਤੇਲ ਦੀ, ਡੀਜ਼ਲ ਦੀ ਮਿੰਤੀ ਹੋ ਰਹੀ ਹੈ। ਉੱਤੇ ਨਾ ਹਟਦੀ ਕਿਤੇ ਸਾਡੇ। ਆ ਦੇਖ ਲਓ, ਪਿੱਛੇ ਸਾਡੇ ਲੈਵਲ ਵਾਲੀ ਪਾਈਪਾਂ ਲੱਗੀਆਂ ਨੇ। ਲੈਵਲ ਵਾਲੀ ਪਾਈਪਾਂ ਦਾ ਹੁਣ ਦੇਖਦਾ ਨਹੀਂ ਹੋਣਾ, ਪੱਤੀ ਮਾਰ ਕੇ ਵੇਖਾਂਗੇ ਵੀ ਕਿੰਨਾ ਕੁ ਤੇਲ ਰਹਿ ਗਿਆ। ਉੱਤੇ ਮਿੰਤੀ ਹੋ ਰਹੀ ਹੈ ਤੇਲ ਦੀ। ਕਿੰਨਾ ਉਹ ਤਾਂ ਮਾੜਾ ਬਾਹਰ ਕੱਢ ਲੈ।
ਚਾਰ ਏ।
ਚਾਰ ਉਂਗਲ ਦੱਸਦਾ ਜੀ। ਬਾਕੀ ਪਤਾ ਮਸ਼ੀਨ ਉੱਚੀ ਹੈ ਕਿ ਨੀਵੀਂ ਆ। ਚਲੋ ਲਓ ਰੱਬ ਦਾ ਨਾਂ, ਚੱਲੀਏ ਆਪਾਂ, ਚੱਲੀਏ।
ਔਰ ਇਹਦੀ ਤਾਂ ਹਾਲ ਕਰੋ।
ਉਹਦਾ ਤੇਲ ਨੂੰ ਕਿੱਥੋਂ ਲਿਆਵਾਂ ਦੇ?
ਪਿਛਾ ਨੀਵੀਂ ਖੜੀ ਮਸ਼ੀਨ।
ਓਏ।